ਪਚਵੰਜਾ ਤੋਂ। ਕਿੰਨੇ ਮਾਡਲ ਹੈ ਜੀ ਇਹ?
ਇਹ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ। ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ ਹੈਗੀ ਜੀ ਸੱਤ ਲੱਖ ਪੈਂਤੀ ਹਜ਼ਾਰ।
ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਤੇ ਬਾਕੀ ਮੌਕੇ ਤੇ ਮਾਣ ਤਾਣ ਹੋ
ਦੇ ਦਾਂਗੇ ਸੱਤ ਲੱਖ ਵੀਹ ਹਜ਼ਾਰ ਦਾ।
ਸੱਤ ਲੱਖ ਵੀਹ ਹਜ਼ਾਰ ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ। ਅੱਠ ਪਚਵੰਜਾ ਚਾਰ ਸਟਾਰ, ਚੌਦਾਂ ਮਾਡਲ ਆ।
ਚਾਰ ਸਪੀਡ ਆ।
ਠੀਕ ਹੈ ਜੀ, ਚਾਰ ਸਪੀਡ ਹੋਇਆ ਹੋਇਆ। ਮਾਡਲ ਕਿੰਨਾ ਜੀ ਇਹ?
ਚੌਦਾਂ ਜੀ।
ਚੌਦਾਂ ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਤੇਈ ਹਜ਼ਾਰ।
ਪੰਜ ਲੱਖ ਤੇਈ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਠੀਕ ਹੈ ਜੀ।
ਪੰਜ ਲੱਖ ਦਾ ਦੇ ਦਾਂਗੇ।
ਪੂਰੇ ਪੰਜ ਲੱਖ ਦਾ ਮਿਲ ਜੂ। ਪਚਵੰਜਾ ਪੰਜ ਸਟਾਰ, ਅਲੱਗ ਦੇ ਕਲੱਚ ਵਾਲਾ, ਸਾਈਡ ਗੇਅਰ ਆ ਗਿਆ, double pump, double distributor, full top model ਆ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਮਾਡਲ ਹੈ ਜੀ।
ਬਾਈ। ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੈ ਸੱਤ ਲੱਖ ਅਠੱਤਰ ਹਜ਼ਾਰ।
ਸੱਤ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਰੰਗ ਪੇਂਟ ਦੇਖੋ ਤੁਸੀਂ ਕਿੰਨਾ ਘੈਂਟ ਪਿਆਗਾ।
ਸਾਢੇ ਸੱਤ ਲੱਖ ਦਾ ਦੇ ਦਾਂਗੇ।
ਸਾਢੇ ਸੱਤ ਲੱਖ ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ। ਟਰੈਕਟਰ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਉਨਾਹਠ ਬਿਆਲੀ ਚਾਰ ਇਕੱਤੀ।
ਹਾਂਜੀ। ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ?
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਵੀ ਹੋ ਜੂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਬਾਈ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਠੀਕ ਹੈ ਬਾਈ ਜੀ, ਵਧੀਆ ਜੀ।
ਤੇ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਲੋਕੇਸ਼ਨ ਆਪਣੀ ਤਲਵੰਡੀ ਸਾਬੋ।
ਹਾਂਜੀ।
ਮੌੜ ਮੰਡੀ ਰੋਡ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਜੀ?
ਆਪਣੇ ਕੋਲ ਹੁੰਦੇ ਆ ਬਾਈ ਦਸ ਤੋਂ ਬਾਰਾਂ ਟਰੈਕਟਰ।
ਠੀਕ ਆ ਬਾਈ ਜੀ।
ਹਾਂਜੀ।
ਠੀਕ ਆ, ਟੌਪ ਮਾਡਲ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਬਾਈਆਂ ਕੋਲੇ।
ਸਾਰੇ ਆਪਣੇ ਕੋਲ ਉੱਚੇ ਮਾਡਲ ਹੁੰਦੇ ਆ।
ਠੀਕ ਆ ਜੀ।
ਬਾਰਾਂ ਤੋਂ ਉੱਤੇ ਉੱਤੇ ਹੁੰਦੇ।
ਤੇ ਲੋਨ ਵੀ ਹੋ ਜਾਂਦਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਹਾਂ, ਲੋਨ- ਹਾਂਜੀ।
ਠੀਕ ਆ ਬਾਈ।
ਸੁਵਿਧਾ ਹੈਗੀ ਆ।
ਠੀਕ ਆ ਜੀ।
ਹਾਂਜੀ।
ਸਟਾਰਟ ਕਰਦੇ ਆ ਬਾਈ ਸਵਰਾਜ ਅੱਠ ਸੌ ਪਚਵੰਜਾ ਤੋਂ। ਕਿੰਨੇ ਮਾਡਲ ਹੈ ਜੀ ਇਹ?
ਇਹ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਜੀ ਇਹਦੇ ਨੱਬੇ ਪੈਸੇ।
ਨੱਬੇ ਪੈਸੇ ਨਾਲ ਦੇ ਟਾਇਰ ਆ।
ਨਾਲ ਦੇ।
ਠੀਕ ਹੈ ਜੀ।
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ ਇਹ?
ਇੱਕ ਹਜ਼ਾਰ ਪੈਂਤੀ ਘੰਟੇ ਚੱਲਿਆ ਹੋਇਆ।
ਠੀਕ ਹੈ ਜੀ, ਹਜ਼ਾਰ ਘੰਟੇ ਚੱਲਿਆ ਹੋਇਆ। ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ ਹੈਗੀ ਜੀ ਸੱਤ ਲੱਖ ਪੈਂਤੀ ਹਜ਼ਾਰ।
ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਤੇ ਬਾਕੀ ਮੌਕੇ ਤੇ ਮਾਣ ਤਾਣ ਹੋ
ਦੇ ਦਾਂਗੇ ਸੱਤ ਲੱਖ ਵੀਹ ਹਜ਼ਾਰ ਦਾ।
ਸੱਤ ਲੱਖ ਵੀਹ ਹਜ਼ਾਰ ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ। ਤੇ ਅੱਗੇ ਆ ਗਿਆ ਜੀ ਅੱਠ ਪਚਵੰਜਾ ਚਾਰ ਸਟਾਰ।
ਚੌਦਾਂ ਮਾਡਲ ਆ ਜੀ।
ਚੌਦਾਂ ਮਾਡਲ ਆ।
ਚਾਰ ਸਪੀਡ ਆ।
ਠੀਕ ਹੈ ਜੀ, ਚਾਰ ਸਪੀਡ ਹੋਇਆ ਹੋਇਆ ਬਾਈ ਜੀ। ਇਧਰਲਾ ਤਿੰਨ ਸਪੀਡ ਸੀ, ਇਹ ਚਾਰ ਸਪੀਡ ਆ ਗਿਆ।
ਚਾਰ ਸਪੀਡ ਹਾਂ, ਇਹਦੇ ਵੀ ਟਾਇਰ ਹੈਗੇ ਆ ਪਚਾਸੀ ਨੱਬੇ ਪੈਸੇ।
ਠੀਕ ਹੈ ਜੀ, ਪਚਾਸੀ ਨੱਬੇ ਪੈਸੇ ਟਾਇਰ ਹੈਗੇ ਆ।
ਕਨੋਪੀ ਛਤਰੀ ਲੱਗੀ
ਹੋਈ ਆ। ਮੂਰੇ ਲੱਗਾ ਜੀ ਘੋੜਾ ਬੰਪਰ ਆ। ਤੇ ਮਾਡਲ ਕਿੰਨਾ ਜੀ ਇਹ?
ਚੌਦਾਂ ਜੀ।
ਚੌਦਾਂ ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਤੇਈ ਹਜ਼ਾਰ।
ਪੰਜ ਲੱਖ ਤੇਈ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਠੀਕ ਹੈ ਜੀ।
ਪੰਜ ਲੱਖ ਦਾ ਦੇ ਦਾਂਗੇ।
ਪੂਰੇ ਪੰਜ ਲੱਖ ਦਾ ਮਿਲ ਜੂ, ਤੀਹ ਹਜ਼ਾਰ ਡਿਸਕਾਊਂਟ।
ਹਾਂਜੀ।
ਅੱਗੇ ਆ ਗਿਆ ਜੀ ਅੱਠ ਪਚਵੰਜਾ ਪੰਜ ਸਟਾਰ, ਅਲੱਗ ਦੇ ਕਲੱਚ ਵਾਲਾ, ਸਾਈਡ ਗੇਅਰ ਆ ਗਿਆ, double pump, double distributor, full top model ਆ।
ਇਹ
ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਮਾਡਲ ਹੈ ਜੀ।
ਬਾਈ ਮਾਡਲ ਆ।
ਹਾਂਜੀ।
ਠੀਕ ਹੈ ਜੀ, ਨਾਲ ਦੇ ਟਾਇਰ ਟੂਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਪੇਂਟ ਦਾ ਪੂਰਾ ਓਕੇ ਟਰੈਕਟਰ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੈ ਸੱਤ ਲੱਖ ਅਠੱਤਰ ਹਜ਼ਾਰ।
ਸੱਤ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਰੰਗ ਪੇਂਟ ਦੇਖੋ ਤੁਸੀਂ ਕਿੰਨਾ ਘੈਂਟ ਪਿਆਗਾ।
ਸਾਢੇ ਸਾਢੇ ਸੱਤ ਲੱਖ ਦਾ ਦੇ ਦਾਂਗੇ।
ਸਾਢੇ ਸੱਤ ਲੱਖ ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ।
ਹਾਂਜੀ।
ਇਹ ਪੰਜਾਬ ਨੰਬਰ ਆ ਗਿਆ ਜੀ।
ਪੰਜਾਬ ਨੰਬਰ ਪੀ ਬੀ ਤੇਰਾਂ ਸੰਗਰੂਰ, ਨਗਦ ਕੈਸ਼ ਆ।
ਠੀਕ ਹੈ, ਪੀਬੀ ਤੇਰਾਂ ਸੰਗਰੂਰ ਦਾ, ਨਗਦ ਕੈਸ਼ ਦਾ ਟਰੈਕਟਰ ਆ।
ਹਾਂਜੀ,
ਤੇ ਬਾਕੀ ਦੇਖ ਸਕਦੇ ਹੋ ਕੰਡੀਸ਼ਨ ਪੂਰੀ ਘੈਂਟ ਪਈ ਆ ਟਰੈਕਟਰ ਦੀ, ਰੰਗ ਪੇਂਟ ਪੂਰਾ ਐਨ ਵਧੀਆ ਲਿਸਕਾ ਮਾਰਦਾ, ਓਰੀਜਨਲ ਰੰਗ ਪੇਂਟ ਆ।
ਸਾਰਾ ਓਰੀਜਨਲ ਆ।
ਅੱਗੇ ਆ ਗਿਆ ਜੀ ਚਾਰ ਸਟਾਰ ਪਚਵੰਜਾ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ। ਕਿੰਨੇ ਮਾਡਲ ਹੈ ਜੀ ਇਹ?
ਇਹ ਪੰਦਰਾਂ ਮਾਡਲ, ਅਲੱਗ ਤੋਂ ਤੇਲ ਵਾਲਾ ਇਹ, ਪਾਵਰ ਸਟੀਅਰਿੰਗ ਦਾ ਤੇਲ ਅਲੱਗ ਦਾ ਹੈ।
ਠੀਕ ਹੈ ਜੀ, ਠੀਕ ਆ ਬਾਈ ਜੀ,
ਪੰਦਰਾਂ ਦੇ ਬਾਰ੍ਹਵੇਂ ਮਹੀਨੇ ਦਾ।
ਠੀਕ ਆ, ਠੀਕ ਆ ਜੀ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਵੀਰੇ?
ਇਹਦੇ ਟਾਇਰ ਮਗਰਲੇ ਹੈਗੇ ਆ ਜੀ ਨੱਬੇ ਪੈਸੇ, ਮੂਹਰਲੇ ਨਾਲ ਦੇ ਆ ਪੈਂਹਠ ਕੁ ਪੈਸੇ।
ਫਰੰਟ ਵਾਲੇ ਨਾਲ ਦੇ ਟਾਇਰ ਆ, ਬੈਕ ਵਾਲੇ ਹੈਗੇ ਜੀ ਨੱਬੇ ਪੈਸੇ ਸੀਐਟ ਦੇ, ਵਧੀਆ ਮਹਿੰਗੇ ਵਾਲੇ ਟਾਇਰ ਆ।
ਹਾਂਜੀ, ਨੱਬੇ ਪੈਸੇ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ। ਰੰਗ ਪੇਂਟ ਜੀ?
ਰੰਗ ਪੇਂਟ ਓਰੀਜਨਲ ਸਾਰਾ, ਮਰਗਾੜ ਵੀ ਨਾਲ ਦਾ, ਕਿਤੋਂ ਟੱਚਿੰਗ ਨਹੀਂ, ਮਰਗਾੜ ਵੀ ਓਰੀਜਨਲ ਨਾਲ ਦੇ ਆ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ, ਮੋਹਾਲੀ ਨੰਬਰ।
ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ ਗਿਆ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਕਰਦੇ ਜੀ ਆਪਾਂ ਪੰਜ ਲੱਖ ਅਠਾਈ ਹਜ਼ਾਰ।
ਪੰਜ ਲੱਖ ਅਠਾਈ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ, ਪੰਜ ਲੱਖ ਦਸ ਹਜ਼ਾਰ ਦਾ ਦੇ ਦਾਂਗੇ,
ਪੰਜ ਲੱਖ ਦਸ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
ਬਾਕੀ ਮੌਕੇ ਤੇ ਮਾਣ ਤਾਣ।
ਠੀਕ ਆ ਬਾਈ ਜੀ। ਅੱਗੇ ਆ ਗਿਆ ਬਾਈ ਜੀ ਸੋਨਾਲੀਕਾ ਡੀ ਆਈ ਪਚਵੰਜਾ, ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਜੀ ਛੇ ਮਾਡਲ ਹੈ ਜੀ।
ਛੇ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਜੀ ਸੱਤਰ ਪੈਸੇ।
ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ,
ਤੇ ਪਾਵਰ ਸਟੀਅਰਿੰਗ ਚ ਆ ਗਿਆ, ਪੰਜਾਬ ਨੰਬਰ ਆ।
ਪਾਵਰ ਸਟੀਅਰਿੰਗ। ਹਾਂਜੀ,
ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਡਬਲ ਪੰਪ ਆ ਤੇ ਡਬਲ ਡਿਸਟ੍ਰੀਬਿਊਟਰ ਆ, ਨਹੀਂ ਸਿੰਗਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ। ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਬਾਨਵੇਂ ਹਜ਼ਾਰ।
ਦੋ ਲੱਖ ਬਾਨਵੇਂ ਹਜ਼ਾਰ ਡਿਮਾਂਡ ਆ ਜੀ।
ਹਾਂਜੀ, ਦੋ ਲੱਖ ਪਚੱਤਰ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ। ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਹੁੰਦਾ ਬਈ ਇਹ। ਤੇ ਪੂਰੀ ਘੈਂਟ ਕੰਡੀਸ਼ਨ ਦਾ ਪਿਆ। ਰੰਗ ਪੇਂਟ ਜੀ?
ਓਰੀਜਨਲ ਆ ਸਾਰਾ।
ਰੰਗ ਪੇਂਟ ਓਰੀਜਨਲ ਆ ਬਾਈ ਜੀ।
ਹਾਂਜੀ।
ਅੱਗੇ ਆ ਗਿਆ ਜੀ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ ਵਾਲਾ, ਸਾਈਡ ਗੇਅਰ ਤੇ ਸਿੰਪਲ ਸਟੀਅਰਿੰਗ ਚ ਆ ਗਿਆ, ਹਰਿਆਣਾ ਨੰਬਰ ਆ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਜੀ ਇਹਦੇ ਨੱਬੇ ਪੈਸੇ।
ਬਾਈਕ ਵਾਲੇ ਨੱਬੇ ਪੈਸੇ ਟਾਇਰ ਆ ਬਾਈ ਜੀ,
ਹਾਂਜੀ, ਮੂਹਰਲੇ ਹੈਗੇ ਆ ਪੰਜਾਹ ਕੁ ਪੈਸੇ।
ਪੰਜਾਹ ਕੁ ਪੈਸੇ ਫਰੰਟ ਵਾਲੇ ਆ।
ਹਾਂਜੀ।
ਤੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਹੈ ਜੀ ਸਾਰਾ, ਹਰਿਆਣਾ ਨੰਬਰ।
ਹਰਿਆਣਾ ਨੰਬਰ ਆ ਗਿਆ। ਠੀਕ ਆ ਬਾਈ ਜੀ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ, ਸਾਈਡ ਗੇਅਰ ਚ ਆ ਗਿਆ ਬਾਈ ਜੀ, ਸਿੰਪਲ ਸਟੀਅਰਿੰਗ ਵਾਲਾ।
ਹਾਂਜੀ। ਹਾਂਜੀ,
ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਹੈਗੀ ਦੋ ਲੱਖ ਪਚਾਨਵੇਂ ਹਜ਼ਾਰ।
ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਸੱਤ ਮਾਡਲ ਆ।
ਹਾਂਜੀ, ਦੇ ਦਾਂਗੇ ਆਪਾਂ ਇਹ ਦੋ ਲੱਖ ਪਚੱਤਰ ਹਜ਼ਾਰ ਦਾ।
ਕਿੰਨੇ ਦਾ ਹੋ ਜੂ ਜੀ? ਦੋ ਲੱਖ ਪਚੱਤਰ ਹਜ਼ਾਰ ਦਾ ਤੁਹਾਨੂੰ ਟਰੈਕਟਰ ਮਿਲ ਜੂ ਬਾਈ ਜੀ। ਤੇ ਐਡਰੈਸ ਦੱਸ ਦਿਓ ਜੀ, ਆਪਣੀ ਮੇਨ ਲੋਕੇਸ਼ਨ ਕੀ ਹੈ ਜੀ?
ਮੇਨ ਲੋਕੇਸ਼ਨ ਤਲਵੰਡੀ ਸਾਬੋ ਹੀ ਹੈ ਆਪਣੇ ਮੇਨ ਰੋਡ ਤੇ।
ਠੀਕ ਹੈ ਜੀ।
ਆਪਾਂ ਬੁੱਧਵਾਰ ਨੂੰ ਹੁੰਨੇ ਆ, ਬਾਕੀ ਇੱਕ ਹਾਂ, ਬਾਕੀ ਆਪਣਾ ਕੰਟੈਕਟ ਨੰਬਰ ਲੈ ਲਓ।
ਹਰ ਬੁੱਧਵਾਰ ਨੂੰ। ਹਾਂਜੀ, ਕੰਟੈਕਟ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਉਨਾਹਠ ਬਿਆਲੀ ਚਾਰ ਇਕੱਤੀ।
ਹਾਂਜੀ ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ?
ਪੁਰਾਣਾ- ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਵੀ ਹੋ ਜੂ।
ਹਾਂਜੀ
ਕਿਸੇ ਨੇ ਪੁਰਾਣਾ ਟਰੈਕਟਰ ਸੇਲ ਕਰਨਾ, ਅੱਠ ਸੌ ਪਚਵੰਜਾ ਸੋਨਾਲੀਕਾ, ਉਹ ਵੀ ਲੈ ਲਾਂਗੇ।
ਸਿੱਧਾ ਵੇਚਣਾ ਹੋਵੇ। ਠੀਕ ਹੈ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।